ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੰਜ ਸੌ ਬਿਆਸੀ ਅੰਗ ਤੇ ਸ਼ਬਦ ਉਚਾਰਨ ਕਰਦੇ। ਵਡਹੰਸੁ ਮਹਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰਭ ਸੱਚੜਾ ਹਰ ਸਲਾਹੀਐ। ਕਹਿੰਦੇ ਪ੍ਰਭੂ ਹੈ ਜਿਹੜਾ ਸੱਚਾ ਹੈ, ਉਹਦੀ ਸਿਫਤ ਕਰ। ਕਾਰਜ ਸਭ ਕੁਛ ਕਰਨੇ ਯੋਗ। ਕਹਿੰਦੇ ਸਾਰੇ ਕਾਰਜ ਕਰਨੇ ਦੇ ਯੋਗ ਹੈ, ਪਰ ਤੈਂ ਉਹਨੂੰ ਯਾਦ ਰੱਖਣਾ, ਉਹਦੀ ਸਿਫਤ ਕਰਨੀ, ਪ੍ਰਭੂ ਦੀ ਸਿਫਤ ਕਰਨੀ ਹੈ, ਪਰਮਾਤਮਾ ਦੀ ਵਡਿਆਈ ਕਰਨੀ ਹੈ। ਸਾਂ ਤਨ ਰੰਡ ਕਬੂ ਨਾ ਬੈਸੀ। ਕਹਿੰਦੇ ਉਹ ਜੀਵ ਆਤਮਾ ਫਿਰ ਕਦੇ ਰੰਡ ਨਹੀਂ ਹੁੰਦੀ, ਸਦਾ ਹੀ ਸੁਹਾਗਣ ਰਹਿੰਦੀ ਹੈ। ਸਾਂ ਤਨ ਰੰਡ ਕਬੂ ਨਾ ਬੈਸੀ, ਨਾ ਕਦੇ ਹੋਵੋ ਸੋਗ। ਕਹਿੰਦੇ ਕਦੇ ਸੋਗ ਨਹੀਂ ਪੈਂਦਾ ਉਹਦੇ ਘਰ ਦੇ 'ਚ, ਕਦੇ ਨਹੀਂ ਗਮੀ ਹੁੰਦੀ, ਸਦਾ ਹੀ ਖੁਸ਼ੀ ਰਹਿੰਦੀ ਹੈ। ਕਿਸ ਦੇ ਘਰ ਖੁਸ਼ੀ ਰਹਿੰਦੀ ਹੈ? ਜਿਹੜੀ ਆਪਣੇ ਸੱਚੇ ਪਤੀ ਪਰਮੇਸ਼ਰ ਦੀ ਯਾਦ ਕਰਦੀ, ਉਹਦੀ ਵਡਿਆਈ ਕਰਦੀ ਹੈ। ਨਾ ਕਦੇ ਹੋਵੇ ਸੋਗ, ਅਨਦਿਨ ਰਸ ਭੋਗ। ਕਹਿੰਦੇ ਕਦੋਂ ਨਹੀਂ ਸੋਗ ਹੁੰਦਾ? ਜਦੋਂ ਅਨ ਦਿਨ ਰਸ ਭੋਗਦੀ ਹੈ, ਜਦੋਂ ਅਨ ਦਿਨ ਹਰ ਰੋਜ਼ ਰਸ ਨੂੰ ਭੋਗ ਲਾਉਂਦੀ ਹੈ, ਨਾਮ ਦਾ ਰਸ ਛਕਦੀ ਹੈ, ਫਿਰ ਨਹੀਂ ਸੋਗ ਹੁੰਦਾ ਉਸ ਦੇ ਘਰ ਦੇ ਵਿੱਚ। ਸਾਂ ਤਨ ਮਹਿਲ ਸਮਾਣੀ। ਕਹਿੰਦੇ ਉਹ ਧਨ, ਉਹ ਜੀਵ ਆਤਮਾ ਫਿਰ ਮਹਿਲ ਦੇ ਵਿੱਚ ਸਮਾ ਜਾਂਦੀ ਹੈ। ਰੱਬ ਆਪਣੇ ਸੱਚਖੰਡ ਵਿੱਚ ਜਗ੍ਹਾ ਦੇ ਦਿੰਦਾ ਹੈ। ਕਦੋਂ ਦਿੰਦਾ ਹੈ? ਜਦੋਂ ਹਰ ਰੋਜ਼ ਹਰ ਰਸ ਦਾ ਭੋਗ ਲਾਉਂਦੀ ਹੈ, ਨਾਮ ਦਾ ਭੋਗ ਲਾਉਂਦੀ ਹੈ, ਨਾਮ ਨੂੰ ਛਕਦੀ ਹੈ। ਜਿਨ ਪ੍ਰਿਉ ਜਾਤਾ, ਕਹਿੰਦੇ ਜਿਨ੍ਹਾਂ ਨੇ ਆਪਣੇ ਪਰਮਾਤਮਾ ਨੂੰ ਜਾਣ ਲਿਆ, ਕਰਮ ਵਿਧਾਤਾ, ਜਿਹੜਾ ਸਾਡੇ ਕਰਮਾਂ ਨੂੰ ਲਿਖਣੇ ਵਾਲਾ ਹੈ, ਬੋਲੇ ਅੰਮ੍ਰਿਤ ਬਾਣੀ। ਉਹ ਕਹਿੰਦੇ ਫਿਰ ਅੰਮ੍ਰਿਤ ਬਾਣੀ ਬੋਲਦਾ ਹੈ।
ਗੁਣਵੰਤੀਆਂ ਗੁਣ ਸਾਰੇ, ਕਹਿੰਦੇ ਉਹ ਗੁਣਵੰਤੀ ਬਣ ਜਾਂਦੀ, ਸਾਰੇ ਗੁਣ ਉਹਦੇ ਚ ਆ ਜਾਂਦੇ ਆ। ਆਪਣੇ ਕੰਤ ਸੰਭਾਲੈ, ਕਹਿੰਦੇ ਜਿਹੜੇ ਆਪਣੇ ਕੰਤ ਦੀ ਸੰਭਾਲ ਕਰਦੀ ਹੈ, ਆਪਣੇ ਪਤੀ ਪਰਮੇਸ਼ਰ ਦੀ ਸੰਭਾਲ ਕਰਦੀ ਹੈ। ਨਾ ਕਦੇ ਲੱਗੇ ਬਜੋਗੋ, ਕਹਿੰਦੇ ਮੁੜ ਕੇ ਕਦੇ ਫਿਰ ਵਿਛੋੜਾ ਨਹੀਂ ਪੈਂਦਾ, ਜੋਤ ਨਾਲ ਜੋਤ ਰਲ ਜਾਂਦੀ। ਸੱਚੜਾ ਪਿਰ ਸਲਾਹੀਐ, ਕਹਿੰਦੇ ਜਿਹੜਾ ਸੱਚਾ ਪਰਮਾਤਮਾ ਹੈ ਉਹਦੀ ਸਿਫਤ ਕਰ। ਸਭ ਕੁਛ ਕਰਨੇ ਜੋਗੋ, ਕਹਿੰਦੇ ਉਹ ਸਭ ਕੁਛ ਕਰਨੇ ਜੋਗਾ ਹੈ। ਸੱਚੜਾ ਸਾਹਿਬ, ਕਹਿੰਦੇ ਜਿਹੜਾ ਸੱਚੜਾ ਸਾਹਿਬ ਹੈ ਨਾ, ਸ਼ਬਦ ਪਛਾਣੀਐ, ਕਹਿੰਦੇ ਸ਼ਬਦ ਦੇ ਨਾਲ ਪਛਾਣਿਆ ਜਾਂਦਾ। ਸਿੰਘ ਜਿਹਦੀ ਨਿਗਾਹ ਘਟ ਜਾਂਦੀ ਹੈ ਨਾ, ਉਹ ਤੋਂ ਪੜ੍ਹਿਆ ਨਹੀਂ ਜਾਂਦਾ ਹੈ, ਕੁਛ ਦਿਖਦਾ ਨਹੀਂ, ਧੁੰਦਲਾ ਧੁੰਦਲਾ ਦਿਖਦਾ ਹੈ। ਫਿਰ ਉਸ ਨੂੰ ਐਨਕ ਲਾਉਣੀ ਪੈਂਦੀ ਹੈ ਜਾਂ ਉਹਨੂੰ ਫਿਰ ਲੈਂਜ ਪਾਉਣਾ ਪੈਂਦਾ, ਫਿਰ ਦਿਖਣ ਲੱਗ ਜਾਂਦਾ। ਇਸ ਤਰ੍ਹਾਂ ਹੀ ਰੱਬ ਸਾਨੂੰ ਕਦੋਂ ਦਿਖਦਾ ਹੈ? ਸਾਨੂੰ ਸ਼ਬਦ ਵਾਲਾ ਲੈਂਜ ਪਾਉਣਾ ਪੈਂਦਾ ਹੈ। ਇਹ ਜਿਹੜਾ ਲੈਂਜ ਪਾਉਂਦਾ ਉਹ ਕੋਈ ਆਪ ਬੰਦਾ ਤਾਂ ਪਾ ਨਹੀਂ ਦਿੰਦਾ, ਡਾਕਟਰ ਪਾਉਂਦਾ। ਜਿਹੜਾ ਮਾਹਰ ਡਾਕਟਰ ਹੈ ਉਹ ਪਾਉਂਦਾ ਲੈਂਜ, ਫਿਰ ਦਿਖਣ ਲੱਗ ਜਾਂਦਾ। ਇਸ ਤਰ੍ਹਾਂ ਜਦੋਂ ਸ਼ਬਦ ਦਾ ਲੈਂਜ ਕੌਣ ਪਾਉਂਦਾ ਹੈ? ਸ਼ਬਦ ਦਾ ਲੈਂਜ ਸੰਤ ਪਾਉਂਦੇ ਆ, ਸਾਧੂ ਪਾਉਂਦੇ ਆ, ਫਿਰ ਇਹ ਦਿਖਣ ਲੱਗ ਜਾਂਦਾ। ਕੌਣ ਦਿਖਦਾ ਇਸ ਲੈਂਜ ਦੇ ਨਾਲ? ਇਹ ਸ਼ਬਦ ਦੇ ਲੈਂਜ ਨਾਲ ਕੌਣ ਦਿਖਦਾ ਹੈ? ਪਰਮਾਤਮਾ ਦਿਖਦਾ ਹੈ। ਇੰਨਾ ਕੁ ਕੰਮ ਹੈ ਦੁਨੀਆ ਦੇ ਵਿੱਚ, ਖੇਲ ਖਤਮ ਹੋ ਗਿਆ, ਜੰਮਣ ਮਰਨ ਤੋਂ ਮੁਕਤੀ ਹੋ ਗਈ। ਸੱਚੜਾ ਸਾਹਿਬ ਸ਼ਬਦ ਪਛਾਣੀਐ, ਆਪੇ ਲਏ ਮਿਲਾਏ। ਕਹਿੰਦੇ ਸੱਚੇ ਸ਼ਬਦ ਨਾਲ ਜਦੋਂ ਰੱਬ ਨੂੰ ਪਛਾਣਿਆ, ਫਿਰ ਆਪਣੇ ਨਾਲ ਮਿਲਾ ਲਿਆ ਉਹਨੇ। ਰੱਬ ਕਦੋਂ ਸਾਨੂੰ ਆਪਣੇ ਨਾਲ ਮਿਲਾਉਂਦਾ? ਜਦੋਂ ਅਸੀਂ ਉਹਨੂੰ ਪਛਾਣ ਲੈਂਦੇ ਹਾਂ। ਉਹ ਪਛਾਣਿਆ ਕਿਸ ਤਰ੍ਹਾਂ ਜਾਂਦਾ? ਸ਼ਬਦ ਦੇ ਨਾਲ। ਸੱਚੜਾ ਸਾਹਿਬ ਸ਼ਬਦ ਪਛਾਣੀਐ, ਆਪੇ ਲਏ ਮਿਲਾਏ। ਸਾਂ ਧਨ ਪ੍ਰਿਅ ਕੇ ਰੰਗ ਰਤੀ, ਕਹਿੰਦੇ ਉਹ ਫਿਰ ਜੀਵ ਆਤਮਾ ਪ੍ਰਭੂ ਦੇ ਨਾਲ ਹੀ ਸਮਾ ਜਾਂਦੀ ਹੈ।
ਵਿੱਚੋਂ ਆਪ ਗਵਾਏ। ਕਹਿੰਦੇ ਜਦੋਂ ਆਪਣੇ ਆਪ ਨੂੰ ਵਿੱਚੋਂ ਗਵਾ ਲੈਂਦੀ ਹੈ, ਰੱਬ ਨੂੰ ਪਛਾਣ ਲੈਂਦੀ ਹੈ, ਫਿਰ ਪਰਮਾਤਮਾ ਆਪਣੇ ਨਾਲ ਮਿਲਾ ਲੈਂਦਾ। ਵਿੱਚੋਂ ਆਪ ਗਵਾਏ, ਕਹਿੰਦੇ ਜਦ ਆਪਣੇ ਵਿੱਚੋਂ ਆਪ ਨੂੰ ਗਵਾਇਆ, ਜਦੋਂ ਮੈਂ ਖਤਮ ਹੋ ਗਈ, ਫਿਰ ਕੀ ਹੋਇਆ? ਵਿੱਚੋਂ ਆਪ ਗਵਾਏ ਫਿਰ ਕਾਲ ਨਾ ਖਾਏ। ਕਹਿੰਦੇ ਫਿਰ ਨਹੀਂ ਕਾਲ ਖਾਂਦਾ। ਜਦੋਂ ਵਿੱਚੋਂ ਹਉਮੈ ਚਲੀ ਜਾਂਦੀ ਹੈ, ਫਿਰ ਕਾਲ ਖਾਂਦਾ ਨਹੀਂ। ਫਿਰ ਕਾਲ ਨਾ ਖਾਏ ਗੁਰਮੁਖ ਏਕੋ ਜਾਤਾ। ਕਹਿੰਦੇ ਗੁਰਮੁਖ ਇੱਕ ਨੂੰ ਜਾਣ ਜਾਂਦਾ, ਪਰਮਾਤਮਾ ਨੂੰ ਜਾਣ ਜਾਂਦਾ। ਕਾਮਣ ਇੱਛ ਪੁੰਨੀ, ਕਹਿੰਦੇ ਇਸ ਕਾਮਣ ਦੀ ਇੱਛਾ ਪੂਰੀ ਹੋ ਗਈ। ਅੰਤਰ ਭਿੰਨੀ ਮਿਲਿਆ ਜਗ ਜੀਵਨ ਦਾਤਾ। ਕਹਿੰਦੇ ਸਾਰੇ ਜੱਗ ਨੂੰ ਜੀਵਨ ਦੇਣੇ ਵਾਲਾ ਦਾਤਾ ਮਿਲ ਗਿਆ। ਸ਼ਬਦ ਰੰਗ ਰਾਤੀ, ਕਹਿੰਦੇ ਜਦੋਂ ਸ਼ਬਦ ਦਾ ਰੰਗ ਚੜ੍ਹਿਆ, ਜੋਬਨ ਮਾਤੀ ਪਿਰ ਕੇ ਅੰਕ ਸਮਾਏ। ਕਹਿੰਦੇ ਫਿਰ ਪਰਮਾਤਮਾ ਦੇ ਨਾਲ ਜੋਤ ਨਾਲ ਜੋਤ ਰਲ ਗਈ, ਅੰਗ ਨਾਲ ਅੰਗ ਮਿਲ ਗਏ। ਸੱਚੜਾ ਸਾਹਿਬ, ਕਹਿੰਦੇ ਉਹ ਸੱਚੜਾ ਸਾਹਿਬ ਹੈ ਨਾ, ਸ਼ਬਦ ਪਛਾਣੀਐ। ਬਾਰ-ਬਾਰ ਸ਼ਬਦ ਤੇ ਜ਼ੋਰ ਦਿੰਦੇ ਆ। ਕਹਿੰਦੇ ਭਾਈ ਉਹ ਸ਼ਬਦ ਦੇ ਨਾਲ ਪਛਾਣਿਆ ਜਾਂਦਾ ਹੈ। ਸੱਚਾ ਸਾਹਿਬ ਸ਼ਬਦ ਪਛਾਣੀਏ ਆਪੇ ਲਏ ਮਿਲਾਏ। ਕਹਿੰਦੇ ਫਿਰ ਆਪਣੇ ਆਪ ਨਾਲ ਮਿਲਾ ਲੈਂਦਾ। ਜਦੋਂ ਪਛਾਣਿਆ ਜਾਂਦਾ, ਪਛਾਣਿਆ ਸ਼ਬਦ ਦੇ ਨਾਲ ਜਾਂਦਾ। ਜਿਨੀ ਆਪਣਾ ਕੰਤ ਪਛਾਣਿਆ, ਕਹਿੰਦੇ ਜਿਨ੍ਹਾਂ ਨੇ ਆਪਣੇ ਕੰਤ ਨੂੰ, ਆਪਣੇ ਪਰਮੇਸ਼ਰ ਨੂੰ ਪਛਾਣ ਲਿਆ, ਹੁਣ ਤੈਨੂੰ ਪੁੱਛੋ ਸੰਤਾਂ ਜਾਏ। ਕਹਿੰਦੇ ਮੈਂ ਉਹਨਾਂ ਨੂੰ ਪੁੱਛ ਲਵਾਂ ਜਿਨ੍ਹਾਂ ਨੇ ਰੱਬ ਨੂੰ ਪਛਾਣਿਆ। ਰੱਬ ਨੂੰ ਕਿਸ ਨੇ ਪਛਾਣਿਆ? ਸੰਤਾਂ ਨੇ। ਉਹ ਸੰਤ ਹੈ, ਉਹ ਸਾਧੂ ਹੈ ਜਿਹੜਾ ਰੱਬ ਨੂੰ ਪਛਾਣ ਲੈਂਦਾ ਹੈ। ਕਹਿੰਦੇ ਪੁੱਛ ਲਓ ਭਾਈ ਜਾ ਕੇ, ਰੱਬ ਨੇ ਕਿੱਥੇ ਭੇਜਿਆ? ਸੰਤਾਂ ਦੇ ਕੋਲ ਭੇਜਤਾ। ਕਹਿੰਦੇ ਸੰਤਾਂ ਨੂੰ ਪੁੱਛ ਲਓ। ਹੁਣ ਸੰਤ ਫਿਰ ਕੀ ਬੋਲਦੇ ਆ? ਸੰਤਾਂ ਕੋਲ ਭੇਜਤਾ, ਸੰਤ ਬਚਨ ਕਰਦੇ ਆ, ਆਪ ਛੋੜ ਸੇਵਾ ਕਰੀ। ਕਹਿੰਦੇ ਆਪਣੇ ਆਪ ਨੂੰ ਛੱਡ ਕੇ ਸੇਵਾ ਕਰ। ਕਿਸ ਦੀ ਸੇਵਾ? ਆਪ ਛੋੜ ਸੇਵਾ ਕਰੀ ਪਿਰ ਸੱਚੜਾ ਮਿਲੇ ਸੁਭਾਏ। ਕਹਿੰਦੇ ਫਿਰ ਤੈਨੂੰ ਸੱਚੜਾ ਸਾਹਿਬ ਆਪਣੇ ਆਪ ਹੀ ਮਿਲ ਜਾਣਾ।
ਤੈਨੂੰ ਕਿਤੇ ਭਟਕਣਾ ਨਹੀਂ ਪੈਣਾ, ਆਪਣੇ ਆਪ ਪਰਮਾਤਮਾ ਦੇ ਦਰਸ਼ਨ ਹੋ ਜਾਣੇ ਆ। ਕਦੋਂ ਹੋਣੇ ਆ? ਆਪ ਛੋੜ। ਕਹਿੰਦੇ ਪਹਿਲਾਂ ਤਾਂ ਆਪਣੇ ਆਪ ਨੂੰ ਛੱਡ, ਆਪਣੇ ਹਉਮੈ ਨੂੰ ਖਤਮ ਕਰ। ਇਹ ਮੰਜ਼ਿਲ ਬੜੀ ਔਖੀ ਹੈ। ਹਉਮੈ ਛੱਡਣੀ, ਆਪਣਾ ਆਪ ਤਿਆਗਣਾ ਬੜਾ ਔਖਾ ਹੈ। ਆਪ ਛੋੜ ਸੇਵਾ ਕਰੀ, ਫਿਰ ਸੱਚੜਾ ਮਿਲੇ ਸਹਿਜ ਸੁਭਾਏ। ਫਿਰ ਸੱਚਾ ਮਿਲੇ ਆਏ। ਕਹਿੰਦਾ ਫਿਰ ਆਪ ਆ ਕੇ ਸੱਚਾ ਮਿਲਦਾ ਹੈ। ਸਾਚ ਕਮਾਏ, ਜਦੋਂ ਸੱਚ ਦੀ ਕਮਾਈ ਕੀਤੀ ਹੈ, ਸਾਚ ਕਮਾਏ ਸਾਚ ਸ਼ਬਦ। ਦੱਸਤਾ ਕਹਿੰਦਾ ਸੱਚ ਦੀ ਕਮਾਈ ਕਰ। ਹੁਣ ਦੱਸਤਾ ਕਿ ਕਿਹੜੀ ਸੱਚ ਦੀ ਕਮਾਈ ਹੈ? ਸ਼ਬਦ। ਸਾਚ ਸ਼ਬਦ ਮਨ ਧਨ ਰਾਤੀ। ਕਹਿੰਦੇ ਜਦੋਂ ਇਹ ਧਨ ਜੀਵ ਆਤਮਾ ਨੂੰ ਸ਼ਬਦ ਦਾ ਰੰਗ ਚੜ੍ਹ ਗਿਆ, ਸ਼ਬਦ ਦੀ ਕਮਾਈ ਦੇ ਨਾਲ ਸ਼ਬਦ ਦਾ ਰੰਗ ਚੜ੍ਹਦਾ। ਫਿਰ ਸੱਚਾ ਮਿਲੇ ਆਏ, ਸੱਚ ਕਮਾਏ ਸਾਚ ਸ਼ਬਦ ਧਨ ਰਾਤੀ, ਕਦੇ ਨਾ ਰਾਂਡ ਸਦਾ ਸੁਹਾਗਣ। ਕਹਿੰਦਾ ਕਦੇ ਨਹੀਂ ਮੁੜ ਕੇ ਰਾਂਡ ਹੁੰਦੀ, ਫਿਰ ਸਦਾ ਹੀ ਸੁਹਾਗਣ ਰਹਿੰਦੀ ਹੈ। ਅੰਤਰ ਸਹਿਜ ਸਮਾਧੀ, ਕਹਿੰਦਾ ਅੰਦਰ ਦੇ ਵਿੱਚ ਫਿਰ ਸਮਾਧੀ ਲੱਗ ਜਾਂਦੀ ਹੈ। ਫਿਰ ਆਪ ਸਮਾਧੀ ਲਾ ਕੇ ਅੰਦਰ ਆਤਮਾ ਦੇ ਵਿੱਚ ਬਹਿ ਜਾਂਦਾ। ਫਿਰ ਰਿਹਾ ਭਰਪੂਰ ਹੈ। ਕਹਿੰਦਾ ਇਹ ਫਿਰ ਹੈ ਨਾ ਜਿਹੜਾ ਪਤੀ ਪਰਮੇਸ਼ਰ ਹੈ, ਸਦਾ ਹੀ ਪੂਰਾ ਹੈ। ਵੇਖ ਹਦੂਰ ਹੈ, ਕਹਿੰਦੇ ਫੇਰ ਤੂੰ ਨੇੜੇ ਦੇਖ ਲਊਂਗਾ ਉਹਨੂੰ। ਬਾਣੀ ਦਾ ਮਨੋਰਥ ਕੀ ਹੈ? ਪਰਮਾਤਮਾ ਦੇ ਦਰਸ਼ਨ ਕਰਾਉਣੇ। ਫਿਰ ਰਿਹਾ ਭਰਪੂਰੇ ਵੇਖ ਦੂਰੇ ਰੰਗ ਮਾਣੇ ਸਹਿਜ ਸੁਭਾਏ। ਕਹਿੰਦਾ ਸਹਿਜ ਸੁਭਾਅ ਫਿਰ ਰੰਗ ਮਾਣੇਗੀ, ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਜਿਨੀ ਆਪਣਾ ਕੰਤ ਪਛਾਣਿਆ, ਕਹਿੰਦੇ ਜਿਨ੍ਹਾਂ ਨੇ ਆਪਣੇ ਕੰਤ ਨੂੰ, ਆਪਣੇ ਪਤੀ ਨੂੰ, ਪਰਮੇਸ਼ਰ ਨੂੰ ਪਛਾਣਿਆ ਹੈ, ਹੁਣ ਤੈਨੂੰ ਪੁੱਛੋ ਉਹ ਸੰਤਾਂ ਜਾਏ। ਕਹਿੰਦੇ ਉਹਨਾਂ ਸੰਤਾਂ ਨੂੰ ਪੁੱਛ ਲਓ ਜਾ ਕੇ, ਜਿਨ੍ਹਾਂ ਨੇ ਆਪਣੇ ਪਰਮੇਸ਼ਰ ਪਤੀ ਨੂੰ ਪਛਾਣ ਲਿਆ, ਉਹਨਾਂ ਨੂੰ ਪੁੱਛ ਲਓ। ਰੱਬ ਸਿੱਧੀ ਗੱਲ ਨਹੀਂ ਕਰਦਾ ਸਾਡੇ ਨਾਲ, ਰੱਬ ਸੰਤਾਂ ਕੋਲ ਭੇਜ ਦਿੰਦਾ ਹੈ ਕਿ ਉਹਨਾਂ ਤੋਂ ਪੁੱਛ ਲਓ ਭਾਈ ਜਾ ਕੇ।
ਪਿਰੋ ਵਿਛੁੰਨੀਆਂ, ਕਹਿੰਦੇ ਜਿੱਥੋਂ ਅਸੀਂ ਵਿਛੜੇ ਪਏ ਹਾਂ, ਵੀ ਮਿਲੇ, ਕਹਿੰਦੇ ਤਾਂ ਮਿਲੂਗਾ ਤੁਹਾਨੂੰ। ਹੁਣ ਸੰਤਾਂ ਨੇ ਦੱਸੀ ਇਹ ਗੱਲ। ਸਤਿਗੁਰ ਲਾਗੇ ਸਾਚੇ ਪਾਏ, ਕਹਿੰਦੇ ਭਾਈ ਸਤਿਗੁਰ ਦੇ ਨਾਲ, ਕਹਿੰਦੇ ਸੱਚੇ ਸ਼ਬਦ ਦੇ ਨਾਲ ਉਸ ਪਰਮੇਸ਼ਰ ਨੂੰ ਮਿਲਿਆ ਜਾ ਸਕਦਾ ਹੈ। ਸੰਤਾਂ ਨੇ ਕੀ ਦੱਸਿਆ? ਪਿਰੋ ਵਿਛੁੰਨੀਆਂ ਪੀ ਮਿਲੇ ਜੇ ਸਤਿਗੁਰ ਲਾਗੇ ਸਾਚੇ ਪਾਏ। ਕਹਿੰਦਾ ਜੇ ਸਤਿਗੁਰ ਦੇ ਸੱਚੇ ਦੇ ਨਾਲ ਤੁਸੀਂ ਮੇਲ ਕਰੋਗੇ, ਉਹਨੂੰ ਮਿਲੋਗੇ, ਫਿਰ ਤੁਹਾਡਾ ਇਹ ਜੀਵਨ ਸਫਲ ਹੋਣਾ ਹੈ, ਫਿਰ ਤੁਹਾਨੂੰ ਪਰਮਾਤਮਾ ਨੇ ਮਿਲਣਾ ਹੈ। ਸਤਿਗੁਰ ਸਦਾ ਦਿਆਲ ਹੈ। ਕਹਿੰਦੇ ਭਾਈ ਸਤਿਗੁਰ ਤਾਂ ਸਦਾ ਹੀ ਦਿਆਲ ਹੈ, ਸਤਿਗੁਰ ਦਾ ਕਿਸੇ ਨਾਲ ਕੋਈ ਵੈਰ ਨਹੀਂ, ਉਹ ਤਾਂ ਨਿਰਵੈਰ ਹੈ। ਸਤਿਗੁਰ ਸਦਾ ਦਿਆਲ ਹੈ, ਅਵਗੁਣ ਸ਼ਬਦ ਜਲਾਏ। ਕਹਿੰਦੇ ਜਿਹੜੇ ਅਵਗੁਣ ਆ ਸਾਡੇ ਵਿੱਚ, ਮਾੜੇ ਗੁਣ, ਸ਼ਬਦ ਜਲਾਏ। ਇਹ ਸੰਤਾਂ ਨੇ ਦੱਸਿਆ, ਕਹਿੰਦੇ ਸ਼ਬਦ ਇਹਨਾਂ ਨੂੰ ਜਾਲ ਦਿੰਦਾ ਹੈ, ਸ਼ਬਦ ਇਹਨਾਂ ਨੂੰ ਖਤਮ ਕਰ ਦਿੰਦਾ ਹੈ। ਲੇਕਿਨ ਕਮਲਾ ਫਿਰ ਇਹ ਨਹੀਂ ਸੋਚਦਾ ਕਿ ਮੈਂ ਹੁਣ ਸੰਤਾਂ ਤੋਂ ਲੈ ਲਵਾਂ। ਇਹ ਸੰਤਾਂ ਨੇ ਤਾਂ ਸਮਝਾਉਣਾ ਸੀ ਕਿ ਭਾਈ ਇਹ ਸ਼ਬਦ ਦੇ ਨਾਲ ਤੇਰਾ ਕਾਰਜ ਰਾਸ ਹੋਣਾ ਹੈ, ਇਹ ਸ਼ਬਦ ਨੇ ਅਵਗੁਣਾਂ ਨੂੰ, ਦੁਰਮੱਤ ਨੂੰ ਖਤਮ ਕਰ ਦੇਣਾ। ਸਤਿਗੁਰ ਸਦਾ ਦਿਆਲ ਹੈ, ਅਵਗੁਣ ਸ਼ਬਦ ਜਲਾਏ। ਕਹਿੰਦੇ ਸਤਿਗੁਰ ਤਾਂ ਦਿਆਲ ਹੈ, ਪਰ ਤੇਰੇ ਅਵਗੁਣਾਂ ਨੂੰ ਸ਼ਬਦ ਨੇ ਜਲਾਉਣਾ ਹੈ। ਇਹ ਸੰਤਾਂ ਨੇ ਦੱਸਿਆ। ਅਵਗੁਣ ਸ਼ਬਦ ਜਲਾਏ, ਕਹਿੰਦੇ ਅਵਗੁਣ ਸੀ ਸ਼ਬਦ ਨੇ ਫੂਕ ਦਿੱਤੇ, ਖਤਮ ਕਰ ਦਿੱਤੇ। ਦੂਜਾ ਭਉ ਗਵਾਏ, ਕਹਿੰਦੇ ਜਿਹੜਾ ਦੂਜਿਆਂ ਨੂੰ ਭਉ ਕਰਦਾ ਸੀ ਉਹ ਗਵਾਚ ਗਿਆ। ਦੂਜਾ ਭਉ ਗਵਾਏ ਸੱਚੇ ਹੀ ਸੱਚ ਰਾਤੀ। ਕਹਿੰਦੇ ਫਿਰ ਸੱਚੀ ਆਤਮਾ ਸੱਚੇ ਨਾਲ ਰੰਗੀ ਗਈ, ਸੱਚੇ ਨਾਲ ਮੇਲ ਹੋ ਗਿਆ। ਸੱਚੇ ਸ਼ਬਦ ਸਦਾ, ਸੱਚੇ ਸ਼ਬਦ ਸਦਾ ਸੁਖ ਪਾਇਆ। ਕਹਿੰਦਾ ਸੱਚੇ ਸ਼ਬਦ ਦੇ ਨਾਲ ਸਦਾ ਸੁੱਖ ਪਾਇਆ।
ਸੁੱਖਾਂ ਦੀ ਪ੍ਰਾਪਤੀ ਸ਼ਬਦ ਦੇ ਨਾਲ ਹੈ। ਸੱਚੀ ਸ਼ਬਦ ਸਦਾ ਸੁੱਖ ਪਾਇਆ, ਹਉਮੈ ਗਈ। ਕਹਿੰਦੇ ਫਿਰ ਹਉਮੈ ਚਲੇਗੀ। ਇਹ ਕਦੋਂ ਗਈ ਆ ਹਉਮੈ? ਸ਼ਬਦ ਦੇ ਨਾਲ ਭੱਜੀ ਹੈ। ਆਈ ਨਹੀਂ ਪਿੱਛਾ ਛੱਡਦੀ ਏ, ਆਈ ਨਹੀਂ ਨਿਕਲਦੀ। ਇਹ ਹਉਮੈ ਸਭ ਤੋਂ ਵੱਡਾ ਭੂਤ ਪ੍ਰੇਤ ਹੈ। ਇਹ ਵਿਆਧ ਹੈ ਸਭ ਤੋਂ ਵੱਡੀ। ਇਹ ਭੱਜਦੀ ਕਿਸ ਤਰ੍ਹਾਂ ਹੈ, ਕਦੋਂ ਖਤਮ ਹੁੰਦੀ ਹੈ? ਇਹ ਸ਼ਬਦ ਇਹਨੂੰ ਖਤਮ ਕਰਦਾ ਹੈ, ਸ਼ਬਦ ਇਹਨੂੰ ਭਜਾ ਦਿੰਦਾ। ਅਪਗੁਣ ਸ਼ਬਦ ਜਲਾਏ, ਦੂਜਾ ਪਉ ਗਵਾਏ, ਸੱਚੇ ਹੀ ਸੱਚ ਰਾਤੀ। ਕਹਿੰਦੇ ਫਿਰ ਸੱਚੀ ਬਣ ਜਾਂਦੀ ਹੈ, ਸੱਚ ਦੇ ਨਾਲ ਫਿਰ ਰਲ ਜਾਂਦੀ ਹੈ। ਸੱਚੇ ਸ਼ਬਦ ਸਦਾ ਸੁੱਖ ਪਾਇਆ। ਸੁੱਖ ਕਹਿੰਦੇ ਸੱਚੇ ਸ਼ਬਦ ਦੇ ਨਾਲ ਪਾਇਆ। ਸੱਚੇ ਸ਼ਬਦ ਸਦਾ ਸੁੱਖ ਪਾਇਆ, ਵਿੱਚ ਹਉਮੈ ਗਈ ਭਰਾਤੀ ਪਿਰ ਨਰਮਾਇਲ। ਕਹਿੰਦਾ ਜਿਹੜਾ ਪਿਰ ਹੈ ਨਾ, ਨਿਰਮਾਇਲ ਹੈ, ਉਹਨੂੰ ਕੋਈ ਮੈਲ ਨਹੀਂ। ਪਿਰ ਨਰਮਾਇਲ ਸਦਾ ਸੁੱਖ ਦਾਤਾ। ਕਹਿੰਦੇ ਉਹ ਤਾਂ ਸਦਾ ਹੀ ਸੁੱਖ ਦੇਣੇ ਵਾਲਾ ਹੈ। ਰੱਬ ਕਿਸੇ ਨੂੰ ਦੁਖੀ ਨਹੀਂ ਕਰਦਾ, ਦੁਖੀ ਸਾਡੇ ਕਰਮ ਕਰਦੇ ਆ। ਕਰਮਾਂ ਦੇ ਨਾਲ ਦੁੱਖ ਪੈਦਾ ਹੁੰਦਾ। ਪਿਰ ਨਿਰਮਾਇਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਸ਼ਬਦ ਮਿਲਾਉਂਦਾ ਰੱਬ ਨੂੰ। ਗੱਲ ਤਾਂ ਸ਼ਬਦ ਤੇ ਟਿਕੀ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਦਾ ਮਨੋਰਥ ਕੀ ਹੈ? ਸ਼ਬਦ। ਬਾਬੇ ਨਾਨਕ ਦਾ ਕੀ ਮਨੋਰਥ ਹੈ? ਸ਼ਬਦ। ਉਸ ਸ਼ਬਦ ਤੋਂ ਅਸੀਂ ਅਣਜਾਣ ਹਾਂ ਕਿ ਸ਼ਬਦ ਵੀ ਕੋਈ ਤਾਕਤ ਹੈ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਚਨ ਕੀਤਾ ਕਿ ਸ਼ਬਦ ਤੇਰਾ ਗੁਰੂ ਹੈ, ਜਿਹੜੀ ਤੇਰੀ ਧੁਨ ਹੈ ਇਹਦਾ ਚੇਲਾ ਹੈ। ਦੋਨੋਂ ਇਕੱਠੇ ਕਰ ਦਿੱਤੇ। ਇਹ ਕਿੱਥੇ ਰਹਿੰਦੇ ਸੀ? ਐਸ ਦੇਹ ਦੇ ਵਿੱਚ ਰਹਿੰਦੇ ਸੀ।
ਇਸ ਦੇਹ ਦੇ ਵਿੱਚ ਦੋਨੋਂ ਵਸਦੇ ਸੀ, ਧੁਨ ਵੀ ਤੇ ਸ਼ਬਦ ਵੀ। ਉਹਨਾਂ ਨੂੰ ਮੇਲਣ ਵਾਲੀ ਕਿਹੜੀ ਚੀਜ਼ ਹੈ? ਉਹਨਾਂ ਨੂੰ ਮੇਲਣ ਵਾਲਾ ਗੁਰੂ ਹੈ, ਸਾਧੂ ਹੈ, ਸੰਤ ਹੈ, ਜਿਹੜਾ ਦੋਨਾਂ ਨੂੰ ਮਿਲਾ ਦਿੰਦਾ ਹੈ। ਦੋਨਾਂ ਦਾ ਮੇਲ ਨਹੀਂ ਸੀ, ਦੋਨਾਂ ਨੂੰ ਮਿਲਾ ਦਿੱਤਾ। ਪੇ ਨਰਮੈਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਿਲਾਏ। ਪਿਰੋ ਵਿਛੁੰਨੀਆਂ ਪੀ ਮਿਲੈ। ਕਹਿੰਦੇ ਜਿਹੜਾ ਬਹੁਤ ਦੇਰ ਤੇ ਵਿਛੋੜਾ ਹੋਇਆ ਸੀ, ਪਿਰੋ ਵਿਛੁੰਨੀਆਂ ਪੀ ਮਿਲੇ ਜੇ। ਹੁਣ ਪਾਤਸ਼ਾਹ ਨੇ ਫਿਰ ਕੀਤਾ ਜੇ ਲਾਈ ਹੈ। ਆਮ ਸੰਸਾਰ ਵਿੱਚ ਇਹੀ ਕਿਹਾ ਜਾਂਦਾ ਕਿ ਜੇ ਤਾਂ ਸਦਾ ਹੀ ਕੁਆਰੀ ਰਹਿੰਦੀ ਹੈ, ਇਹਦਾ ਕਦੇ ਵਿਆਹ ਨਹੀਂ ਹੁੰਦਾ। ਜੇ ਕਹਿੰਦੇ ਤੂੰ ਸਤਿਗੁਰ ਦੇ ਪੈਰਾਂ ਨੂੰ ਲੱਗ ਜਾ, ਫਿਰ ਤੇਰਾ ਜਿਹੜਾ ਵਿਛੋੜਾ ਹੈ ਖਤਮ ਹੋ ਜਾਏਗਾ, ਫਿਰ ਪਰਮਾਤਮਾ ਨਾਲ ਤੇਰਾ ਮੇਲ ਹੋ ਜਾਏਗਾ। ਪਿਰੋ ਪਛੁੰਨੀਆਂ ਪੀ ਮਿਲੇ ਜੇ ਸਤਿਗੁਰ ਲਾਗੇ ਸਾਚੇ ਪਾਏ। ਕਹਿੰਦਾ ਜੇ ਤੂੰ ਸਤਿਗੁਰ ਦੇ ਪੈਰਾਂ ਨੂੰ ਲੱਗ ਜਾਵੇਂ। ਇੱਥੇ ਵੀ ਹੁਣ ਇੱਕ ਕੁੰਡੀ ਹੈ, ਸਤਿਗੁਰ ਦੇ ਪੈਰ ਕਿਹੜੇ ਹਨ? ਸਤਿਗੁਰ ਦੇ ਪੈਰ ਸ਼ਬਦ ਹੈ ਸਤਿਗੁਰੂ ਦਾ। ਕਿਤੇ ਪੈਰ ਲੱਭੀ ਜਾਈਏ ਸਤਿਗੁਰ ਦੇ, ਕਈ ਲੱਭਦੇ ਵੀ ਆ, ਇਹ ਮੰਜੀ ਸਾਹਿਬ ਦੇ ਫੜ ਕੇ ਨਾ ਇਹਨੂੰ ਮੱਥਾ ਟੇਕੀ ਜਾਂਦੇ ਆ, ਪਾਵਿਆਂ ਨੂੰ ਫੜ ਲੈਂਦੇ ਇਹਨਾਂ ਦੇ ਨੂੰ। ਕੋਈ ਇਹਨਾਂ ਪਾਵਿਆਂ ਨੂੰ ਰੱਖੜੀ ਬੰਨ੍ਹ ਜਾਂਦਾ, ਕੋਈ ਇਹਨਾਂ ਪਾਵਿਆਂ ਨੂੰ ਫੜ ਕੇ ਮੱਥਾ ਟੇਕਦਾ। ਇਹ ਸਤਿਗੁਰ ਦੇ ਪੈਰ ਨਹੀਂ ਹਨ, ਸਤਿਗੁਰ ਦੇ ਪੈਰ ਤਾਂ ਸਤਿਗੁਰ ਦਾ ਸ਼ਬਦ ਹੈ। ਐਵੇਂ ਭੁਲੇਖੇ 'ਚ ਫਿਰਦਾ ਲੱਭਦਾ, ਨਾ ਕੋਈ ਦੱਸਦਾ। ਹਾਂ, ਇੱਕ ਤਾਗਾ ਜ਼ਰੂਰ ਲਿਆ, ਜਿਹੜਾ ਤਾਗਾ ਬੰਨਣ ਤੋਂ ਬਾਬੇ ਨਾਨਕ ਨੇ ਮਨਾ ਕੀਤਾ ਸੀ, ਉਹ ਤਾਗਾ ਬਾਬੇ ਨਾਨਕ ਦੇ ਸਾਹਿਬ ਦੇ ਪੀੜੇ ਨੂੰ ਬੰਨ ਦਿੱਤਾ। ਉਹ ਤਾਗਾ ਜੇ ਅੱਗੇ ਪਹੁੰਚਦਾ ਨਹੀਂ ਤਾਂ ਗੱਲੇ ਨੂੰ ਹੀ ਬੰਨ ਦਿੰਦਾ ਹੈ। ਕਮਲੇ ਨੂੰ ਇਹ ਨਹੀਂ ਪਤਾ ਲੱਗਿਆ ਇਹ ਤਾਗੇ ਨੇ ਤਾਂ ਪਵਾੜਾ ਪਾਇਆ। ਇਹ ਤਾਗਾ ਨਾ ਪਾਉਣ ਵਾਸਤੇ ਬਾਬੇ ਨਾਨਕ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਫੇਰ ਵੀ ਨਹੀਂ ਲੋਕ ਮੰਨੇ। ਫਿਰ ਅੰਤ ਜਾ ਕੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦੀ ਦੇਣੀ ਪਈ ਪਈ ਹੈ ਨਾ, ਤੱਤੀਆਂ ਤਵਿਆਂ ਤੇ ਬੈਠਣਾ ਪਿਆ। ਕਾਹਤੇ? ਇਹ ਵਿਰੋਧਤਾ ਕਰਕੇ। ਉਹ ਜੜ ਤਾਂ ਤਾਗਾ ਸੀ, ਇੱਥੋਂ ਸ਼ੁਰੂ ਹੋਈ ਸੀ ਲੜਾਈ।
ਕਿ ਹਰਦਿਆਲ ਪੰਡਤ ਜਦੋਂ ਆਇਆ, ਬਾਬਾ ਨਾਨਕ ਨੇ ਪਾਇਆ ਨਹੀਂ, ਲੜਾਈ ਸ਼ੁਰੂ ਹੋ ਗਈ। ਬੜੀਆਂ ਕਸਵੱਟੀਆਂ ਝੱਲਣੀਆਂ ਪਈਆਂ, ਗੁਰੂ ਅਰਜਨ ਦੇਵ ਜੀ ਨੂੰ ਮਹਾਰਾਜ ਨੂੰ ਸ਼ਹੀਦੀ ਦੇਣੀ ਪਈ। ਫੇਰ ਵੀ ਨਹੀਂ ਗੱਲ ਨਿਬੜੀ। ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਦੇਣੀ ਪਈ, ਫਿਰ ਵੀ ਕਿਹੜਾ ਗੱਲ ਨਿਬੜੀ ਹੈ। ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਦੋ ਸਾਹਿਬਜ਼ਾਦੇ ਸ਼ਹੀਦ ਕਰਾਉਣੇ ਪਏ, ਫਿਰ ਵੀ ਨਹੀਂ ਮੁੱਕੀ। ਫਿਰ ਸਰਹੰਦ ਦੀਆਂ ਨਿਉਹਾਂ ਦੇ ਵਿੱਚ ਦੋ ਸਾਹਿਬਜ਼ਾਦੇ ਸ਼ਹੀਦ ਕਰਾਉਣੇ ਪਏ। ਇੰਨੀ ਕੀਮਤ ਹੈ ਇਹ ਲੜਾਈ ਦੀ ਜੜ ਤਾਗਾ। ਉਹ ਤਾਗਾ ਕਿੱਥੇ ਬੰਨ੍ਹਦੇ ਆ? ਗੁਰੂ ਗ੍ਰੰਥ ਸਾਹਿਬ ਦੀ ਮੰਜੀ ਸਾਹਿਬ ਦੇ ਨਾਲ ਤਾਗਾ ਬੰਨ੍ਹ ਕੇ ਜਾਂਦੇ ਆ। ਇਹ ਕੀ ਹੈ? ਇਹ ਗਿਆਨ ਦੀ ਘਾਟ ਹੈ ਭਾਈ। ਅਸੀਂ ਦੱਸ ਨਹੀਂ ਸਕੇ ਲੋਕਾਂ ਨੂੰ ਕਿ ਗੁਰੂ ਦੇ ਪੈਰ ਤਾਂ ਗੁਰੂ ਦਾ ਸ਼ਬਦ ਹੈ ਭਾਈ। ਤੂੰ ਕਿੱਥੇ ਗੁਰੂ ਦੇ ਪੈਰ ਲੱਭਦਾ ਫਿਰਦਾ ਹੈ? ਰੱਬ ਦੇ ਕਿਤੇ ਪੈਰ ਹੁੰਦੇ ਆ ਕਿ ਤੁਰ ਕੇ ਆਉਣਾ, ਸੱਚਖੰਡ ਨੂੰ ਤੁਰ ਕੇ ਆਉਣਾ, ਜਾਣਾ? ਇਹ ਤਾਂ ਬਾਬੇ ਨਾਨਕ ਨੇ ਲੱਭੇ ਆ। ਇਹ ਜਿਹੜੇ ਪਰਮੇਸ਼ਰ ਦੇ ਪੈਰ ਲੱਭੇ ਆ, ਬਾਬੇ ਨਾਨਕ ਨੇ ਸ਼ਬਦ ਲੱਭ ਲਿਆ, ਪਰਮੇਸ਼ਰ ਨੂੰ ਲੱਭ ਲਿਆ। ਕਹਿੰਦੇ ਸ਼ਬਦ ਦੇ ਨਾਲ ਜੁੜ ਜਾ। ਆਖਰ ਜਾ ਕੇ ਨਿਰਣਾ ਕਰਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਪਿਰ ਨਰਮੈਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ, ਪਿਰੋ ਪਛੁੰਨੀਆਂ ਪੀ ਮਿਲੇ, ਜੇ ਸਤਿਗੁਰ ਲਾਗੇ ਸਾਚੇ ਪਾਏ। ਕਹਿੰਦੇ ਸਤਿਗੁਰ ਦੇ ਪੈਰਾਂ ਦੇ ਨਾਲ, ਸੱਚੇ ਦੇ ਨਾਲ ਜੁੜ ਜਮਾ, ਤੂੰ ਸ਼ਬਦ ਨਾਲ ਜੁੜ ਜਮਾ, ਫੇਰ ਤੇਰਾ ਪਰਮਾਤਮਾ ਦੇ ਨਾਲ ਮੇਲ ਹੋ ਜਾਏਗਾ। ਸੋ ਸਤਸੰਗ ਜੀ ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।